ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸ਼ਬਾਜਪੁਰ ਅੱਡਾ ਲੱਗਦਾ ਵਾਂ ਪਿੰਡ। ਦੋਸਤੋ, ਤਕਰੀਬਨ ਕੋਈ 15-14 ਕਿਲੋਮੀਟਰ ਦੀ ਦੂਰੀ ਤਰਨਤਾਰਨ ਤੋਂ। ਤਰਨਤਾਰਨ ਤੋਂ ਜਿਹੜੀ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ। ਅੱਜ ਤਰੀਕ 7 ਜੁਲਾਈ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 1 ਵਜੇ ਦਾ ਟਾਈਮ ਆ। ਸ਼ੇਰੇ ਵੀਰ ਦੇ ਘਰ ਆਏ ਆ ਦੋਸਤੋ, ਔਲਖ ਡੇਅਰੀ ਫਾਰਮ ਤੇ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਕਰੀਬਨ ਕੋਈ 4 ਕੁ ਵਹਿੜਾਂ ਦਿਖਾਉਣੀਆਂ ਨੇ, ਇੱਕ ਮੱਝ ਦਿਖਾ ਦਿਆਂਗੇ ਤਕਰੀਬਨ। ਸੋ ਪੰਜ ਚਾਰ ਨਗ ਹੋਣਗੇ, ਬਾਕੀ ਮਾਲ ਸਾਰਾ ਸੂਇਆ ਸੁਆਇਆ, ਇੱਕ ਅੱਧੀ ਕੋਈ ਵਹਿੜ ਗੱਭਣ ਹੋਈ ਉਹ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੇ ਦਿਆਂਗੇ, ਠੀਕ ਹੈ ਜੀ, ਪੂਰੀ ਜਾਣਕਾਰੀ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਜੀ?
ਬੜੇ ਵਧੀਆ ਸ਼ੇਰੇ, ਠੀਕ ਠਾਕ ਵੀਰੇ?
ਹਾਂ, ਸਭ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਠੀਕ ਠਾਕ?
ਸ਼ੁਕਰ ਮਾਲਕ ਦਾ, ਬਹੁਤ ਵਧੀਆ ਸ਼ੇਰੇ। ਸ਼ੇਰੇ, ਐਨੀਮਲ ਵੀਰੇ ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਅੱਜ 5 ਨਗ ਆਪਣੇ ਕੋਲ।
ਹਾਂਜੀ, ਪੰਜ ਨਗ ਆ ਜੀ।
ਇੱਕ ਉਹ ਮੱਝ ਵੀ ਵਿਕਾਊ ਆ।
ਹਾਂਜੀ, ਮੱਝ ਵੀ।
ਵੈੜ ਗੱਭਣ ਆਪਣੇ ਕੋਲ ਕਿ ਮੱਝ ਗੱਭਣ?
ਇੱਕ ਵੈੜ ਗੱਭਣ ਆ, ਬਾਕੀ ਚਾਰੇ ਡੰਗਰ ਸੂਏ।
ਹਾਂਜੀ। ਬਾਕੀ ਚਾਰੇ ਡੰਗਰ ਸੂਏ ਆ। ਦੋਸਤੋ, ਜਰਸੀ ਦੇ ਵਿੱਚ ਵੀ ਤੁਹਾਨੂੰ ਦਿਖਾ ਦਿਆਂਗੇ ਇੱਕ ਪੀਸ ਨਿੱਕ ਨਗ ਜਿਹੜਾ ਪਿਓਰ ਜਰਸੀ ਦੇ ਵਿੱਚ ਵੱਛੀ ਆ।
ਪਿਓਰ ਜਰਸੀ ਰਾਜਵੀਰ।
ਪਿਓਰ ਜਰਸੀ ਆ ਗਈ ਆ। ਸ਼ੁਰੂਆਤ ਆਪਾਂ ਇਸੇ ਜਰਸੀ ਬਰੀਡ ਵਾਲੀ ਵੱਛੀ ਤੋਂ ਕਰ ਲਾਂਗੇ।
ਆ ਵੀਰ, ਆ ਜਾ ਪਹਿਲਾਂ ਆਪਾਂ ਖੋਲ।
ਲੈ ਅੱਛਾ ਸ਼ੇਰੇ ਵੀਰੇ, ਇਹਦਾ ਸੂਆ ਕਿੰਨਵਾਂ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਹੀ ਗਏ 4-5 ਦਿਨ, 5 ਦਿਨ ਹੋ ਗਏ।
5 ਕੁ ਦਿਨ ਹੋ ਗਏ ਆ।
ਹਾਂਜੀ।
ਠੀਕ ਆ ਵੀਰੇ, ਲਓ ਖੋਲ ਕੇ ਤੋੜ ਕੇ ਦਿਖਾ ਦਿਓ ਬਈ। 5 ਕੁ ਦਿਨ ਦਾ ਕਿਸਾਨ ਵੀਰੋ ਸਮਾਂ ਹੋ ਗਿਆ, ਠੀਕ ਆ ਜੀ। ਤੇ ਸੂਆ ਪਹਿਲਾ ਹੀ ਹੈ ਨਾ?
ਪਹਿਲਾਂ।
ਪਹਿਲਣ ਵੈੜ ਆ। ਮਗਰ ਕੀ ਬੱਚਾ?
ਮਗਰ ਬੱਚਾ ਜੀ।
ਮਗਰ ਬੱਚਾ ਮੇਲ ਕਾਫ ਆ। ਤੇ ਇਸ ਵਕਤ ਸ਼ੇਰੇ ਕਿੰਨਾ ਕੁ ਦੁੱਧ ਇਹਦੇ ਥੱਲੇ?
ਇਹ ਹੋਊ 10-11 ਕਿਲੋ ਹੋਊਗਾ ਜੀ, ਬੋਲਾ ਗਿਣ ਜਾਂ ਦੁੱਧ।
ਠੀਕ ਆ ਜੀ। ਲਓ ਜੀ, ਕੋਈ ਕੱਚਾ ਦੁੱਧ ਗਿਣ ਲੇ, ਕੋਈ ਬੌਲਾ ਕੱਚਾ ਗਿਣ ਲੇ, ਠੀਕ ਆ ਜੀ। ਸੋ ਵੱਛੀ ਤੁਸੀਂ ਵੇਖ ਸਕਦੇ ਜੇ, ਜਰਸੀ ਨਸਲ ਬਰੀਡ ਦੇ ਵਿੱਚ ਆ, ਪਹਿਲਾ ਸੂਆ ਸੂਈ।
ਬਿਲਕੁਲ ਪਿਓਰ ਜਰਸੀ ਘੁਮਾਈ
ਠੀਕ ਆ ਜੀ। ਹਾਂ
ਘੁਮਾ ਕੇ ਫੇਸ ਵਿਖਾਓ।
ਆ ਐ ਨੂੰ ਦਿਖਾਓ ਕੋਈ ਫੇਸ ਫੂਸ ਕੁਆਲਿਟੀ ਦਿਖਾ ਦਿਓ। ਸੂ ਸਵਾ ਦੇ ਵਿੱਚ ਥੋੜੀ ਜਿਹੀ ਤਹਿ ਜਿਹੀ ਲੱਗੀ ਹੈ ਨਾ, ਆਹ ਦੇਖੋ।
ਪਿਓਰ ਜਰਸੀ ਜਿਹਨੂੰ ਆਪਾਂ ਕਹਿ ਦਿੰਦੇ ਉਹ।
ਬੂਥੀ ਪਾਥੀ ਬਿਲਕੁਲ ਛੋਟੀ ਹੈ, ਠੀਕ ਆ। ਤੇ ਥਣ ਨੂੰ ਕਰਮਾਂ ਵਾਲੇ ਨੂੰ ਜਿਵੇਂ ਦੂਜੇ ਤੀਜੇ ਸੂਏ ਵਾਲੀਆਂ ਵਹਿੜਾਂ ਨੂੰ ਲੱਗਾ ਹੁੰਦਾ, ਠੀਕ ਆ।
ਬੜੀ ਚਵਾਈ ਰਾਜੀ।
ਤੇ ਦੋਹਰੇ ਥਣ ਲੱਗਾ, ਦੇਖੋ ਮੁੱਠੀ ਮੁੱਠੀ ਥਣ ਆ। ਬਾਕੀ ਹੈ ਉਤਰਾ ਕਰਮਾਂ ਵਾਲੀ ਠੰਡੀ ਧੀਰੀ ਆ, ਸੀਲ ਸਾਊ ਆ। ਆਹ ਦੇਖੋ ਜੀ, ਠੀਕ ਆ। ਥੋੜੀ ਜਿਹੀ ਉੱਪਰੋਂ ਜਿਵੇਂ ਗੱਲ ਕਰੀਏ ਵੀ ਸੂਸਵਾ ਦੇ ਵਿੱਚ ਲਾ ਲਓ, ਠੀਕ ਆ ਜੀ, ਨਰਮਾ ਥੋੜੀ ਜਿਹੀ ਘੱਟ, ਕਈ ਨਾ ਸੇਵਾ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ। ਅੱਗੇ ਕੋਈ ਚੰਗੀ ਕੇਅਰ ਦੇ ਵਿੱਚ ਚਲੀ ਗਈ, ਚੰਗੀ ਸਾਂਭ ਸੰਭਾਲ ਦੇ ਵਿੱਚ ਚਲੀ ਗਈ, ਨਾਲ ਦੀ ਨਾਲ ਕਰਮਾਂ ਵਾਲੀ ਸਿਹਤ ਵਾਲੇ ਪਾਸੇ ਵੀ ਰਾਜੀ ਹੋ ਜੂਗੀ। ਤੇ ਬਾਕੀ ਦੁੱਧ ਇਹਨੇ ਕਰਮਾਂ ਵਾਲੀ ਨੇ ਸਾਲ ਭਰ ਚਵਾਈ ਜਾਣਾ। ਆਹ ਮਗਰ ਦੇ ਵੱਛਾ ਮੇਲ ਕਾਫ ਆ। ਫੇਸ ਕੁਆਲਿਟੀ ਜੀ, ਨਸਲ ਜਾਤ ਜਿਵੇਂ ਆਪਾਂ ਜਰਸੀ ਬਰੀਡ ਨੂੰ ਵੇਖਦੇ ਆ, ਛੋਟਾ ਜਿਹਾ ਫੇਸ ਆ, ਡੂੰਘ ਦੋਨਾਂ ਅੱਖਾਂ ਦੇ ਵਿੱਚ, ਛੋਟਾ ਕੰਨ, ਆਹ ਮਗਰ ਵੱਛਾ ਮੇਲ ਕਾਫ। ਸੋ ਥਣ ਥੁਣ ਬੜਾ ਸਵਾਦੀ ਏ ਤੇ 10-11 ਕਿਲੋ ਇਹਦੇ ਥੱਲੇ ਹੁਣ ਸ਼ੁਰੂਆਤੀ ਟਾਈਮ ਦੇ ਵਿੱਚ ਦੁੱਧ। ਸ਼ੇਰੇ ਵੀਰ, ਕੀ ਮੁੱਲ ਕੀ ਡਿਮਾਂਡ ਕਰਦੇ ਆ?
ਮੁੱਲ ਰਾਜ ਵੀਰੇ ਦੇ ਦਾਂਗੇ ਆਪਾਂ, ਤੁਹਾਨੂੰ ਪਤਾ ਜਰਸੀ ਦਾ ਥੋੜੀ ਡਿਮਾਂਡ ਵੱਧ ਹੁੰਦੀ ਹੈ।
ਥੋੜ੍ਹੀਆਂ ਮਹਿੰਗੀਆਂ ਮਿਲਦੀਆਂ ਹੈ।
ਹਾਂ,
ਇਹ ਆਪਾਂ ਦੇ ਦਾਂਗੇ 48,000 ਦੀ, 2 ਘੱਟ 50 ਦੀ।
2 ਘੱਟ 50 ਦੀ।
ਹਾਂਜੀ, ਬਾਕੀ ਜਰਸੀ ਪਿਓਰ ਹੋਊਗੀ।
ਲਓ ਵੀ। ਹਾਂ
ਤੇ ਬਾਕੀ ਤੁਸੀਂ ਜਾਣਦੇ ਵੀ ਜਰਸੀ ਜਿਹੜੀ ਬਾਹਲੀ ਰਾਜੀ ਤੇ ਹੋਣੀ ਨਹੀਂ ਹਨਾ, ਜਿਹੜੀ ਪਿਓਰ ਆ।
ਹਾਂ ਹਾਂ,
ਤੇ ਚਲੋ ਕੋਈ ਨਹੀਂ, ਮਾਨਤਾਨ ਵਿੱਚ ਹੋ ਜਾਊਗਾ ਥੋੜਾ ਬਹੁਤਾ।
48 ਚੋਂ ਕੋਈ ਜਾਇਜ਼ ਹੀ ਕਰਕੇ ਦੇ ਦਈਏ।
ਹਾਂਜੀ, ਚਲੋ ਕੋਈ ਨਹੀਂ, ਕਰ ਲਾਂਗੇ ਮਾਨਤਾਨ ਕਰ ਲਾਂਗੇ।
ਚਲੋ ਕਰਦੀ। ਲਓ ਵੀ 48,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ ਬੱਚਾ ਮਗਰ।
ਤੁਹਾਨੂੰ ਪਤਾ ਬਰੀਡ ਦੇ ਪੈਸੇ ਭਰਨੇ ਪੈਂਦੇ, ਹੋਰ ਕਹਾਣੀ ਕੋਈ ਨਹੀਂ। ਜਿਹੜੀ ਬਰੀਡ ਆ ਜਿਹਦੇ ਘਰ, ਉਹ ਬਰੀਡ ਦੇ ਪੈਸੇ ਲੈਂਦਾ ਹੀ ਲੈਂਦਾ ਅਗਲਾ।
ਹਾਂ
ਬਰੀਡ ਬਹੁਤ ਚੰਗੀ, ਜਿਹਨੇ ਗਾੜੀ ਬਰੀਡ ਤੇ ਕੰਮ ਕਰਨਾ ਉਹਨੂੰ ਬਹੁਤ ਚੰਗੀ।
ਠੀਕ ਆ ਬਈ, ਠੀਕ ਆ।
ਹਾਂਜੀ
ਸੋ ਸੈਕੰਡ ਨੰਬਰ ਤੇ ਇੱਕ ਆਪਣੇ ਕੋਲ ਸ਼ੇਰੇ ਆ ਕ੍ਰਾਸ ਵੈੜ ਇੱਕ ਇੱਧਰ ਖੜੀ ਆ,
ਹਾਂਜੀ, ਇਹ ਜਰਸੀ ਤੇ ਸਾਹੀਵਾਲ ਕ੍ਰਾਸ ਆ ਬਹੁਤ।
ਇਹ ਗੱਭਣ ਹੈ।
ਹਾਂਜੀ, ਇਹ ਗੱਭਣ।
ਲਓ ਵੀ ਇਹ ਗੱਭਣ ਆ, ਦੂਜੇ ਨੰਬਰ ਤੇ ਵੈੜ ਦਿਖਾ ਰਹੇ ਆ ਕਿ ਲੈ ਜੂਗੀ ਦਿਨ, ਵੈਸੇ 2-4 ਦਿਨ ਕੱਢਦੀ ਹੈ।
ਹਾਂਜੀ ਹਾਂਜੀ ਹਾਂਜੀ,
ਲਓ ਵੀਰੇ, ਸੋ ਦੂਜੇ ਸੂਏ ਦੋਸਤੋ ਇਸ ਵੈੜ ਦੇ ਸੂਣਾ, ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰਾਸ ਲਾ ਲੇ, ਠੀਕ ਆ ਜੀ।
ਹਾਂ ਮਗਰ
ਆਹ ਵੈੜ ਤੁਸੀਂ ਸਾਹਮਣੇ ਦੇਖ ਸਕਦੇ ਜੇ, ਹਾਈਟ ਮੀਡੀਅਮ, ਪਲੀ ਸਾਂਭੀ ਪੂਰੀ ਆ, ਬਾਕੀ ਗੋਲ ਹੀ ਆ ਕਰਮਾਂ ਵਾਲੀ, ਗੋਲਾ ਗਾਲਾ ਬਹੁਤ ਆ ਵੈੜ ਨੂੰ। ਥਣ ਵੇਖੋ, ਮੁੱਠੀ ਮੁੱਠੀ ਥਣ ਆ।
ਕੰਮ ਕਾਜ ਦੀ ਵੈੜ ਆ, ਵੇਖੋ।
ਸੋ ਢਿੱਲ ਹਜੇ ਲੇਵੇ ਦੇ ਵਿੱਚ ਆ ਤਕਰੀਬਨ, ਤਾਂ ਕਰਕੇ ਇੱਕ ਆਈਡੀਆ ਦਿੱਤਾ ਆਪਾਂ ਵੀ 4 ਲੈ ਜੇ 3 ਲੈ ਜੇ, ਦਿਨ ਹਜੇ ਆਰਾਮ ਨਾਲ ਇੰਨੇ ਕੁ ਕੱਢਦੀ ਆ।
ਲੈ ਜਾ ਲੈ ਜਾ ਰਾਵੀ, ਬਹੁਤ ਬਣੂ, ਬਹੁਤ ਚੰਗੀ।
ਆਹ ਦੇਖੋ, ਠੀਕ ਆ ਜੀ। ਬਾਕੀ ਥਣ ਥੁਣ ਬੜਾ ਸਵਾਦੀ, ਇਹਨੂੰ ਵੀ ਮੁੱਠੀ ਮੁੱਠੀ ਥਣ ਆ, ਮੂੰਹ ਮੱਥੇ ਦੀ ਚੰਗੀ ਆ, ਬਾਕੀ ਗੋਲਾ ਗਾਲਾ ਬੜਾ ਹੈ, ਬਿਲਕੁਲ ਗੋਲ ਸਰਾਣੇ ਵਰਗੀ ਆ, ਠੀਕ ਆ ਜੀ। ਪਲੀ ਪਲੀਤੀ ਪੂਰੀ ਆ
ਗਰਮੀਆਂ ਦੇ ਤੋਹਫੇ ਹੀ ਆ।
ਨਾ ਬਿਲਕੁਲ। ਹਾਂ ਤੋਰ ਲਓ ਇਹਨੂੰ, ਲੰਬਾ ਤੋਰ ਲਓ। ਲਓ ਜੀ, ਦੂਜਾ ਸੂਆ ਕਿਸਾਨ ਵੀਰੋ ਇਹ ਵੈੜ ਆਪਾਂ ਜਿਹੜੀ ਤੁਹਾਨੂੰ ਚੈੱਕ ਕਰਾ ਰਹੇ ਹਾਂ, ਠੀਕ ਆ। ਸੋ ਤਿਆਰੀ ਤੇ ਆ, ਬਾਕੀ ਕੋਈ ਵੀ ਭਰਾ ਲੈ ਕੇ ਜਾਂਦਾ, ਜ਼ਿਆਦਾ ਸਮਾਂ ਨਹੀਂ ਹੈਗਾ, 2, 3, 4 ਦਿਨ ਵੱਧ ਤੋਂ ਵੱਧ, ਕਿਉਂਕਿ ਅੱਜ ਹੋਰ ਤੇ ਭਲਕ ਹੋਰ ਆ। ਇਹ ਕਰਮ ਵਾਲੀ ਤਿਆਰੀ ਵੈਸੇ ਵੀ ਕਾਫੀ ਕਰੀ ਬੈਠੀ ਆ। ਠੀਕ, ਉਹਦਾ ਠੰਡੀ ਧੀਰੀ ਆ ਪੂਰੀ, ਸੀਲ ਸਾਊ ਆ, ਠੀਕ ਆ, ਠੀਕ ਆ।
ਠੰਡੀ ਠੰਡੀ ਸੀ। ਆ ਨਵਾਈ ਨਹੀਂ ਹੋਈ, ਠੰਡੀ ਸੀ।
ਤੇ ਸ਼ੇਰਾ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਵੀਰੇ?
ਰਾਵੀ ਦੇ ਦਾਂਗੇ 55,000 ਦੀ।
55 ਦੀ।
ਹਾਂਜੀ, ਮਾਨਤਾ ਨੂੰ।
ਲਓ ਵੀ ਇਹ 55,000 ਦੀ ਵੈੜ ਮਿਲ ਜੂਗੀ, ਮਾਨਤਾਨ ਹੋਣਗੇ ਵਿੱਚੋਂ, ਠੀਕ ਆ ਜੀ। ਕੋਈ ਭਰਾ ਕਾਲ ਕਰੇ, ਜੋ ਵੀ ਵਿੱਚੋਂ ਗੁੰਜਾਇਸ਼ ਆ ਮਾਨਤਾਨ ਹੋਣਗੇ।
ਹਾਂਜੀ,
ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਸ਼ੇਰੇ ਇੱਕ ਆ ਬਲੈਕ ਰੰਗ ਦੇ ਵਿੱਚ ਵੈੜ ਜਿਹੜੀ ਬਲੈਕ ਡਾਇਮੰਡ ਹੈ, ਸੂਈ ਕਿੰਨੇ ਦਿਨ ਹੋ ਗਏ ਆ?
ਇਹ ਬਲੈਕ ਡਾਇਮੰਡ ਹੈ ਜੀ। ਸੂਈ ਨੂੰ ਵੱਛੀ ਹੈ ਜੀ, ਪਰੇ ਪਰਲੇ ਬੰਨੇ।
ਲਓ ਜੀ, ਮਗਰ ਵੱਛੀ ਹੈ ਤੇ ਆ ਗਈ ਆ ਫੀਮੇਲ ਕਾਫ, ਇੱਧਰ ਚੈੱਕ ਕਰੋ ਜੀ।
ਸੂਈ ਨੂੰ ਸੂਈ ਹਫਤੇ 10 ਦਿਨਾਂ ਦੀ ਹੋਊਗੀ।
ਹਫਤੇ ਦਿਨ 10 ਕੁ ਦਿਨਾਂ ਦੀ ਸੂਈ ਹੈ, ਆ ਮਗਰ ਵੱਛੀ ਹੈ ਬਲੈਕ ਵੈੜ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ, ਉਹਦਾ ਬੱਚਾ ਮਗਰ ਆ ਵੱਛੀ ਆ।
ਹਾਂਜੀ,
ਇਸ ਵਕਤ ਸ਼ੇਰੇ ਵੀਰ 10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਚਵਾ ਦਈਏ?
ਇਹਦੇ ਕੋਲ ਭਾਈ ਦੁੱਧ ਹੋਊਗਾ ਜੀ 14-15 ਕਿਲੋ ਮਿੰਤੀ ਦਾ ਐ ਪੂਰਾ, ਜਿਹੜਾ ਜਿੰਨੇ ਟਾਈਮ ਕੋ ਮਰਜ਼ੀ ਤੁਰਿਆ ਹੋਵੇ, ਆਪਦੇ ਘਰ ਦੀ ਗਰੰਟੀ ਦਵਾਂਗੇ, ਕਿਸੇ ਦੇ ਨਹੀਂ।
ਐਨ ਪੂਰਾ ਨੈਟ ਜਿਹੜਾ, ਠੀਕ ਆ ਜੀ। 14 15,
14-15 ਕਿਲੋ ਦੁੱਧ ਆਪਣੇ ਘਰ ਜਿਹੜਾ ਮਰਜ਼ੀ ਚੋ ਕੇ ਲੈ ਜਾਏ,
14 15 ਕਿਲੋ, ਠੀਕ ਆ ਜੀ। ਸੋ 14 15 ਕਿਲੋ ਦੋਸਤੋ, ਇੱਥੋਂ ਮੇਰਾ ਭਰਾ 2 ਟਾਈਮ ਚੋਲੋ, 3 ਟਾਈਮ ਚੋਲੋ, 4 ਟਾਈਮ ਚੋਲੋ, ਉਹ ਤਸੱਲੀ ਤੁਸੀਂ ਕਰਨੀ ਆ, ਜਿੰਨਾ ਮਰਜ਼ੀ ਟਾਈਮ ਖੁੱਲਾ ਕੱਢ ਕੇ ਆਓ, ਠੀਕ ਆ।
ਜਿੰਨੇ ਟਾਈਮ ਮਰਜ਼ੀ ਚੋ।
ਦੂਜਾ ਸੂਆ ਤੇ ਕੱਦ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ।
ਪੂਰੀ ਭਲੀ ਪੂਰੀ।
ਪਲੀ ਸਵੀ ਵਾਲੇ ਪਾਸਿਓਂ ਵੇਖੋ ਤੁਸੀਂ, ਕੋਈ ਸ਼ੱਕ ਹੀ ਨਹੀਂਗਾ, ਗੋਲ ਪੂਰੀ ਢੋਲ ਵਰਗੀ ਕਰਮ ਵਾਲੀ, ਠੀਕ ਆ ਜੀ।
ਇੱਥੇ ਇੱਥੇ ਜਾਣ ਇੱਥੇ ਇੱਥੇ।
ਆਹ ਦੇਖੋ,
ਆ ਬੱਚੇ ਦਾ ਗੱਲ ਕਰ
ਸੋ 10 ਕੁ ਦਿਨ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ। ਵੱਛੀ ਤੁਹਾਨੂੰ ਦਿਖਾਤੀ ਆ। ਆ ਲੰਬਾ ਤੋਰ ਤੋਂ ਮਾੜਾ ਪਰਾਂ ਆ ਵੇਖੋ ਜੀ, ਠੀਕ ਆ। ਚੌਰਸ ਲੇਵਾ ਮੁੱਢ ਤੋਂ ਤੇ ਮੁੱਠੀ ਮੁੱਠੀ ਥਣ ਆ। ਚਵਾਈ ਚੂਈ ਦੀ ਸਾਫ ਹੈ ਬਿਲਕੁਲ।
ਚਵਾਈ ਵੀ ਇੱਕ ਨੰਬਰ ਦੀ ਚਵਾਈ ਲੱਗੀ, ਚਵਾਈ ਵੀ ਇੱਕ ਨੰਬਰ ਦੀ।
ਆਹ ਦੇਖੋ ਜੀ, ਠੀਕ ਆ।
ਦੁੱਧ ਵੀ ਆਪਾਂ ਜਿੰਨਾ ਦੱਸਤਾ ਇੰਨਾ ਆਪਣੇ ਘਰ ਦਾ ਵਾ, ਕਿਸੇ ਦੇ ਘਰ ਦਾ ਆਪਾਂ ਕਿਲੋ ਦੀ ਗਰੰਟੀ ਵੀ ਨਹੀਂ ਦੇਵਾਂਗੇ।
ਆ ਠੀਕ ਆ, ਕਰੋ ਚੈੱਕ, ਠੀਕ ਆ ਜੀ। ਸੋ ਕੋਈ ਵੀ ਫਾਰਮਰ ਭਰਾ ਇੱਥੇ ਆਵੇ, ਠੀਕ ਆ ਜੀ, ਆਨਲਾਈਨ ਸੌਦਾ ਵੀ ਸਹੀ ਆ, ਬਟ ਇੱਥੇ ਆਣ ਕੇ ਜ਼ਰੂਰ ਤਸੱਲੀ ਕਰਿਆ ਕਰੋ।
ਆ ਕੇ ਤਸੱਲੀ ਕਰੇ ਜਿਸ ਤਰ੍ਹਾਂ ਮਰਜ਼ੀ।
ਬਾਅਦ ਵਿੱਚ ਕਈ ਵਾਰ 100 ਤਰ੍ਹਾਂ ਦੀ ਕੋਈ ਭਰਾ ਕਿੰਤੂ ਪਰੰਤੂ ਕਰਦੇ ਵੀ ਇੱਥੇ ਆਣ ਕੇ ਉਹ ਦੁੱਧ ਨਹੀਂ ਦਿੱਤਾ, ਕਿਉਂਕਿ ਮਾਲਕ ਨੇ, ਵਪਾਰੀ ਭਰਾ ਨੇ ਆਪਦੇ ਘਰ ਬਿਲਕੁਲ ਆਪਣੇ ਗੇਟੋਂ ਅੰਦਰ ਤੁਹਾਨੂੰ ਦੁੱਧ ਚਵਾਉਣਾ ਹੁੰਦਾ। ਉਸ ਤੋਂ ਬਾਅਦ ਤੁਹਾਡੇ ਕਰਮ, ਤੁਹਾਡੀ ਕਿਸਮਤ, ਤੁਹਾਡੀ ਮਿਹਨਤ ਨੇ ਘੁਲਣਾ ਹੁੰਦਾ, ਠੀਕ ਹੈ ਜੀ, ਜਿੰਨੀ ਸੇਵਾ ਕਰ ਲਓਗੇ। ਆਹ ਦੇਖੋ,
ਬਾਕੀ ਰਾਜਵੀਰ ਨੂੰ ਦੁੱਧ ਪੀ ਜਾਂਦਾ ਵਾ, ਪਲੀ ਬੜੀ ਆ ਵੈੜ, ਪਲੀ ਬਹੁਤ ਚੰਗੀ ਆ, ਥਣ ਚੱਡਾ ਬਹੁਤ ਚੰਗਾ ਵਾ।
ਆਹ ਦੇਖੋ ਜੀ, ਦੇਖੋ ਮੇਰਾ ਭਰਾ, ਠੀਕ ਆ ਜੀ। ਸੋ ਥਣ ਬਹੁਤ ਸਵਾਦੀ ਲੱਗਾ, ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ ਆਪਸੀ ਥਣਾਂ ਦੀ। ਆਹ ਦੇਖੋ, ਸੋ ਚਵਾਈ ਵਾਲੇ ਪਾਸੇ ਕੋਈ ਡਿਫੈਕਟ ਨਹੀਂ ਹੋਊਗਾ ਵੀ ਦੂਰੋਂ ਨੇੜਿਓਂ ਆ ਜਾਓਗੇ ਤੇ ਭੂਰ ਛੱਟਾ ਮਾਰਦਾ ਹੋਊਗਾ, ਠੀਕ ਆ, ਉਹ ਗੱਲਬਾਤ ਨਹੀਂ ਹੋਊਗੀ।
ਇੱਕ ਨੰਬਰ ਦੀ ਚਵਾਈ ਹੋ ਗਈ ਰਾਜਵੀਰ।
ਬਾਕੀ ਪਲੀ ਪਲੋਸੀ ਆ ਪੂਰੀ, ਕੱਦ ਵੱਡਾ, ਵੱਛੀ ਮਗਰ ਦਿਖਾਤੀ ਆ। ਸ਼ੇਰੇ, ਕੀ ਮੁੱਲ ਕੀ ਡਿਮਾਂਡ ਆ ਇਹਦੀ ਰਹੂਗੀ?
ਇਹ ਵੀ ਉਹੀ ਰੇਟ 55,000 ਹੀ।
55 ਹੀ, ਠੀਕ ਆ।
ਬਾਕੀ ਕੋਈ ਨਹੀਂ, ਮਾਨਤਾਨ ਹੋ ਜਾਊਗਾ। ਵੈੜ ਵੇਖੋ ਤੁਸੀਂ,
ਬੈਠ ਚੰਗੀ ਆ।
ਕੰਮ ਵਰਗੀ ਵੈੜ ਆ।
ਹਾਂ
ਇੱਕ ਬੰਨੇ ਆਪਾਂ ਮੈਂ ਤੇ ਲੱਖ ਸਵਾ ਲੱਖ ਲਾਉਣਾ ਤੇ ਇੱਕ ਬੰਨੇ ਆਪਾਂ ਇੱਥੇ 50 55 ਲਾਉਣਾ ਵਾ, ਤੇ ਇਹ ਲਾਹੇ ਬੰਦੀ ਹੈ।
ਬਿਲਕੁਲ, ਬਹੁਤ ਵਧੀਆ, ਠੀਕ ਆ ਜੀ। ਥਣ ਥੁਣ ਬੜਾ ਸਵਾਦੀ ਆ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰੋ ਝਾਤ। ਹਾਂ,
ਬਸ ਪੁੱਤਰ, ਕੈਮਰਿਆਂ ਤੋਂ ਡਰਦੇ ਨਹੀਂ।
ਆਹ ਦੇਖੋ, ਲਓ ਵੀ ਇਹ ਵੀ 55,000 ਦੀ ਮਿਲ ਜੂਗੀ, ਠੀਕ ਆ। ਵੈੜ ਇਹ ਵੀ ਚੰਗੀ ਖਾਸੀ ਆ, ਮਗਰ ਵੱਛੀ ਆ। ਇੱਧਰ ਇੱਕ ਤੁਹਾਨੂੰ ਕ੍ਰਾਸ ਬਰੀਡ 'ਚ ਵਿਖਾ ਦਿੰਦੇ ਐਚਐਫ ਨਾਲ ਕ੍ਰਾਸ, ਕੋਈ ਸਾਹੀਵਾਲ ਮੰਨ ਲਏ, ਠੀਕ ਆ ਜੀ।
ਚਾਹੀਦਾ
ਕੱਦ ਵੱਡਾ, ਬਿਲਕੁਲ ਬਲੈਕ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਤੀਜੇ ਨੰਬਰ ਵਾਲੀ, ਇਹਦੇ ਨਾਲ ਹੀ ਰਲਦਾ ਮਿਲਦਾ ਕੱਦ ਵੇਲ ਆ, ਠੀਕ ਆ। ਇਹ ਸ਼ੇਰੇ ਕਿੰਨੇ ਦਿਨਾਂ ਦੀ ਸੂਈ ਵੀਰੇ?
ਇਹਨੂੰ ਵੀ ਹੋ ਗਈ ਜੀ, ਇਹਦੀ ਹਫਤੇ ਦੇ ਲਾਗੇ ਬੰਨੀ ਹੋ ਗਈ।
ਲਓ ਵੀ ਹਫਤੇ ਦੀ ਇਹ ਵੀ ਸੂਈ ਆ। ਮਗਰ ਇਹਦੇ ਕੀ ਆ ਗਿਆ?
ਆਹ ਬੱਚਾ ਬੱਚਾ ਜੀ
ਮਗਰ ਬੱਚਾ। ਹਫਤੇ ਦੀ ਸੂਈ ਆ, ਮਗਰ ਬੱਚਾ। ਸੂਆ ਹੋਊਗਾ ਤੀਜਾ ਕੁ?
ਸੂਆ ਰਾਜਵੀਰ ਹੈ ਤੇ ਦੂਜਾ ਹੀ ਆ। ਚਲੋ ਜੇ ਆਪਾਂ ਕੋ ਭੈਣ ਭਰਾ ਲਿੱਸੀ ਫਿੱਕੀ ਕਰਕੇ ਤੀਜਾ ਕਹਿਣਾ, ਪਰ
ਆਹ ਬੱਚਾ ਇਸੇ ਦਾ ਹੀ ਆ।
ਆਹ ਬੱਚਾ
ਲਓ ਜੀ, ਆਹ ਬੱਚਾ ਇਸੇ ਦੇ ਲਾਲ ਰੰਗ ਦੇ ਵਿੱਚ, ਅੱਜ 5 ਕੁ ਦਿਨਾਂ ਦੀ ਸੂਈ ਆ।
ਚੋਣ ਚਾਣ ਏਡੀ ਜ਼ਿਆਦੀ ਚੰਗੀ ਜੇ ਵੀ ਘੜੀ ਦੇ 1.5 ਮਿੰਟ ਨਾਲ ਚੋਈ ਜਾਂਦੀ ਹੈ, ਇੰਨੀ ਚੁਆਈ ਲੱਗੀ ਹੈ, ਬਹੁਤ ਹੀ ਜ਼ਿਆਦੀ ਚੁਆਈ ਕਿ ਜਿਹਨੂੰ ਆਂਦੇ ਨੇ ਨਾ ਬੰਬੇ ਪਾਸ, ਉਹ ਚੁਆਈ ਜੇ।
ਹਾਂ ਹਾਂ, ਵੀ ਬਾਹਲੀ ਖਤਰਨਾਕ ਚਵਾਈ ਆ। ਆਹ ਉਹ ਬੰਬੇ ਪਾਸੇ ਨੂੰ ਲੱਗੀ ਆ।
ਹਾਂ
ਲਓ ਵੀ ਬਾਕੀ ਥਣ ਥੁਣ ਦੀ ਤੁਸੀਂ ਦੋਸਤੋ ਸਾਈਜ਼ ਵੇਖ ਲਓ, ਹਵਾਨਾ ਦੇਵਾ ਵੇਖੋ।
ਐ ਬਿਲਕੁਲ ਭਾਜੀ, ਧਾਰ ਨਾਲ ਧਾਰ ਲਾ ਕੇ ਅਗਲਾ ਚੋਲੇ, ਬਿਲਕੁਲ ਬਰਾਬਰ ਧਾਰਾਂ ਚੌਂ ਥਾਣਾ ਦੀ।
ਦੁੱਧ ਕਿੰਨਾ ਚਿਰ ਦੱਸਿਆ?
ਭਾਜੀ ਇਹਦੇ ਕੋਲ ਹੋਊਗਾ 13-14 ਕਿਲੋ।
13-14 ਕਿਲੋ।
ਧਾਰ ਨਾ ਮੁੜਿਆ
ਲਓ ਜੀ, 13-14 ਕਿਲੋ ਦੁੱਧ, ਠੀਕ ਆ। ਕੋਈ ਨਹੀਂ, ਅੱਗੋਂ ਅੱਗੋਂ ਤੋਰ ਦੇ ਮਾੜਾ ਬੱਚੇ ਨੂੰ, ਬੱਚੇ ਕੋਲ ਘੁਮਾ ਦਿਆ ਜੀ, ਕੋਈ ਨਹੀਂ, ਇੱਥੋਂ ਘੁਮਾ ਦੇ ਇਹਨੂੰ, ਐਨ ਘੁਮਾ ਦੇ ਭਾਈ, ਐਨ ਘੁਮਾ ਦੇ ਲਾਗੇ।
ਬੱਚਿਆਂ ਦੇ ਜਾਣ ਦੇ ਬੱਚੇ
ਆਹ ਦੇਖੋ, ਠੀਕ ਆ। ਸੋ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਬਾਕੀ ਥਣ ਵੇਖੋ, ਕਿੱਲਿਆਂ ਵਾਂਗੂ ਗੱਡੇ ਪਏ ਕਰਮ ਵਾਲੀ ਨੇ, ਠੀਕ ਆ ਜੀ। ਮੁੱਠੀ ਮੁੱਠੀ ਥਣ, ਲੰਬਾਈ ਲੰਬੂਈ ਇਧਰੋਂ ਤੁਸੀਂ ਚੈੱਕ ਕਰ ਸਕਦੇ ਜੇ।
ਚੱਲ ਓਏ।
ਸੂਆ ਤੀਜਾ ਮੰਨ ਕੇ ਸੌਦਾ ਕਰਦੇ ਆ। 5 ਕੁ ਦਿਨਾਂ ਦੀ ਕਰਮਾਂ ਵਾਲੀ ਸੂਈ ਹੈ, ਮਗਰ ਬੱਚਾ।
ਉਸ ਤਰ੍ਹਾਂ ਨਹੀਂ ਰਾਜਵੀਰ, ਦੰਦੀ ਜਿਹੜੀ ਉਹ ਪੂਰੀ ਜਵਾਨੀ ਚ ਚੁੱਕੀ ਅਜੇ ਹੈ, ਗਰੰਟੀ ਨਾਲ।
ਹਾਂ
ਦੂਜੇ ਦੇ ਜੇ ਕਿਸੇ ਨੇ ਤੀਜਾ ਬਣਾਉਣਾ ਹੋਵੇ, ਉਹ 'ਚ ਵੀ ਕੋਈ ਚੱਕਰ ਨਹੀਂ ਸਾਂਭੀ ਨਹੀਂ ਥੋੜੀ ਜਿਹੀ, ਵੈੜ ਤੇ ਬੜੀ ਕਰਤੂਤ ਵਾਲੀ ਆ।
ਹਾਂ, ਚੰਗੀ ਆ ਬੈੜ।
ਵੈੜ ਤੇ ਜਿੱਦਾਂ ਦਾ ਲੇਵੇ ਦੀ ਬਣਤਰ ਆ ਜਾਂ ਥਣ ਚੱਡਾ ਵਾ, ਦੁੱਧ 20 ਕਿਲੋ ਵੱਛੀ ਭਰ ਸਕਦੀ।
ਲਓ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਥਣ ਥੁਣ ਬੜਾ ਸਵਾਦੀ ਹੈ। ਬਾਕੀ ਮੇਰਾ ਭਰਾ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਆ ਜੇ, ਬੇਨ ਸਬੂਨ ਕਾਫੀ ਇੱਧਰ ਵੇਖੋ। ਸੋ ਲੇਵੇ ਦੇ ਉੱਪਰ ਚੈੱਕ ਕਰ ਸਕਦੇ ਤੁਸੀਂ, ਆਹ ਬੈਕ ਸਾਈਡ ਤੋਂ, ਠੀਕ ਆ। ਲੈ ਵੀ ਤੋਰ ਵੀ,
ਤੁਸੀਂ ਮੈਨੂੰ ਸਿਆਣੇ ਜੇ, ਜਿਹੜਾ ਡੰਗਰ ਸੋਇਆਂ ਚ ਹੁੰਦਾ ਮੁੜ ਕੇ ਆਹ ਵਾਲੀ ਚੀਜ਼ ਆ ਪੇਟ ਵਾਲੀ ਭਾਰੀ ਹੋ ਜਾਂਦੀ। ਪੇਟ ਤੇ ਵੇਖੋ ਐ ਉਹਦਾ ਤੀਰ ਕਮਾਨ ਵਰਗਾ ਸਿੱਧਾ ਛਾਂਟਵਾਂ ਸਰੀਰ ਆ ਸਾਰਾ, ਉਹ ਵੈੜ ਕਰਕੇ ਹੀ ਆ ਨਾ।
ਛਾਂਟਵਾਂ ਸਰੀਰ ਆ ਬਿਲਕੁਲ। ਹਾਂ ਹਾਂ,
ਜਦੋਂ ਸੋਇਆਂ ਚ ਹੋਈ ਉਦੋਂ ਛਾਂਟਵਾਂ ਨਹੀਂ ਨਾ ਰਹਿ ਜਾਣਾ।
ਉਹਦਾ ਫਿਰ ਪੇਟਲ ਜਾਂ ਪਸ਼ੂ ਵੈਸੇ ਬਣਿਆ। ਲਓ ਵੀ ਇਸ ਵਕਤ ਤੇ ਥੱਲੇ ਦੁੱਧ ਦੋਸਤੋ ਜਿੰਨਾ ਤੁਹਾਨੂੰ ਦੱਸ ਦਿੱਤਾ, ਉਹਦੀ ਤੁਸੀਂ ਪੁਸ਼ਟੀ ਇੱਥੇ ਆਣ ਕੇ ਕਰਿਓ। ਵਾਰ-ਵਾਰ ਆਪਾਂ ਕਹਿੰਦੇ ਆ ਕਿਉਂਕਿ ਬਹੁਤੇ ਭਰਾ ਆਪਣੇ ਆਨਲਾਈਨ ਸੌਦਾ ਕਰਦੇ, ਆਨਲਾਈਨ ਵੀ ਸੌਦਾ ਕਰ ਲਓ, ਵੀਡੀਓ ਕਾਲ ਤੇ ਚਵਾ ਲਿਆ ਜੀ। ਜਿੱਥੋਂ ਤੱਕ ਆਪਣੇ ਕੋਲ ਹੋ ਸਕਿਆ ਤੇ ਆਪਾਂ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ, ਠੀਕ ਆ।
ਰਾਜਵੀਰ ਆਪਣਾ ਇਹ ਕੰਮ ਤੁਹਾਡੀ ਗੱਲ ਹੋਈ, ਆਪਾਂ ਦੁੱਧ 12 13 ਹੀ ਦੱਸਿਆ ਦੀ ਕੋਲ ਹੀ, ਉਹਦੇ ਕੋਲ 15 16 ਆਪਾਂ ਨੂੰ ਪਤਾ ਆਪਾਂ ਚਵਾ ਦੇਣਾ ਹਨਾ।
ਹਾਂ ਬਸ ਬਸ।
ਪਰਲੀ ਕੋ 10 11 ਦੱਸਿਆ, ਆਪਾਂ ਦੁੱਧ ਹੀ ਉਹਨਾਂ ਦੱਸਣਾ ਜਿੰਨਾ ਚਵਾ ਦੇਣਾ ਆਪਾਂ।
ਤੇ ਹੁਣ ਵਕਾਲਾ ਤੇ ਵੀ 15 16 ਦਾ ਕਰਦੀ ਪਈ ਹੈ ਤੇ ਇਹ ਕਿਉਂ ਨਹੀਂ ਦੱਸਦਾ ਆਪਾਂ?
15 16 ਦਾ ਜਿੱਡੀ ਚਵਾਈ ਹੈ ਨਾ, 10 ਕਿਲੋ ਦੀ ਬਾਲਟੀ ਐ ਉਦੀ ਮਾਰਦੀ ਹੈ ਚਲਾ ਕੇ। ਪਰ ਗੱਲ ਇਹ ਆ ਵੀ ਆਪਾਂ ਦੱਸਣਾ ਉਹ ਜਿੰਨਾ ਕੁ ਹੈਗਾ।
ਸਹੀ ਹੈ।
ਹਾਂ, 12 13 ਹੀ ਆਪਾਂ ਦੱਸਣਾ, 12 13 ਹੈਗਾ ਜੀ।
ਤੇ ਇਹ ਸ਼ੇਰੇ ਕੀ ਮੁੱਲ ਰੋਲ ਡਿਮਾਂਡ ਕੀ ਕਰਦਾ ਇਹਦੀ?
ਇੱਕੋ ਬੋਲੀ ਕਰ ਦਈਏ ਤਿੰਨਾਂ ਦਾ।
ਇੱਕ ਹੀ ਕਰਦੇ, ਇਹ ਕਰ 55 ਦੀ।
ਆਹ ਇਹ ਵੀ ਉਹਨਾਂ ਦੀ ਦੇ ਦਈਏ 55 ਦੀ, ਗਾਂ ਤਾਂ ਜ਼ਿਆਦਾ ਉਤਰਾ।
ਚਲੋ ਜ਼ਿਆਦਾ ਤੇ ਜ਼ਿਆਦਾ ਕਰ ਲਾ, ਨਹੀਂ ਤੇ ਥੱਲੇ ਘੱਟ ਕਰ ਲਾ, ਇੱਕੋ ਜਿਹਾ ਕਿਹੜੀ ਗੱਲ ਕਰਨਾ, ਮਾਨਤਾਨ ਕਰਦੀ ਕੋਈ ਛੋਟ।
ਚੱਲ ਕੋਈ ਨਹੀਂ, ਉਹ ਕੋਈ ਹਜ਼ਾਰ ਹਜ਼ਾਰ ਦਾ ਫਰਕ ਪਾਈ ਜਾਵਾਂਗੇ ਉਧਰੋਂ।
ਚਲੋ ਲਓ ਵੀ ਇਹ ਮਾਨਤਾਨ ਹੋਣਗੇ, ਠੀਕ ਆ ਜੀ। 55,000 ਦੀ ਇਹ ਵੀ ਆ। ਬਾਕੀ ਜਿਹੜੇ ਤੁਹਾਨੂੰ ਨਗ ਦਿਖਾਏ ਆਪਾਂ ਪਹਿਲੇ ਨੂੰ ਛੱਡ ਕੇ, ਠੀਕ ਆ ਜੀ, ਦੂਜੇ ਤੀਜੇ ਤੇ ਇਹ ਚੌਥੇ ਨੰਬਰ ਵਾਲੀ ਵੈੜ ਦਿਖਾਈ ਆ। ਇੱਕ ਗੱਭਣ ਵੀ ਵਿੱਚ ਇਹਦੇ ਮੌਜੂਦ ਆ ਤੇ ਦੋ ਸੂਈਆਂ ਸਵਾਈਆਂ ਜੇ, ਠੀਕ ਆ। ਤੇ 55 55,000।
ਇੱਥੇ ਕਿਹੜਾ ਲਓ ਸਾਰੀਆਂ।
ਆਹ ਦੇਖੋ, ਆਹ ਦੇਖੋ, ਠੀਕ ਆ। ਸੋ ਇਹ 55 55,000 ਦੇ ਨਗ ਆ ਤਿੰਨੇ, ਕੱਲੀ ਜਰਸੀ ਨੂੰ ਛੱਡ ਕੇ, ਤੇ ਇਹ 55,000 ਦੇ ਵਿੱਚੋਂ ਕੋਈ ਛੋਟਾਂ ਹੋਣਗੀਆਂ ਮੌਕੇ ਤੇ ਮਾਨਤਾਨ।
ਹਾਂਜੀ ਹਾਂਜੀ ਹਾਂਜੀ, ਹੋ ਜੂ ਮਾਨਤਾਨ ਹੋ ਜੂ।
ਤੇ ਸ਼ੇਰੇ ਆਹ ਜਿਹੜੀ ਆਪਣੇ ਕੋਲ ਇੱਕ ਮੱਝ ਖੜੀ ਏ, ਇਹ ਗੱਭਣ, ਇਹ ਸੂਈ ਆ?
ਇਹ ਸੂਈ ਆ ਜੀ, ਉਹਦਾ ਉਹ ਬੱਚਾ ਉਹ ਰਾਂਝਾ ਉਧਰ ਤੁਹਾਨੂੰ ਬਾਅਦ ਚੋਂ ਕਰ ਐਂ ਕਟਾਂ ਉੱਚੇ ਬੱਚੇ।
ਹਾਂ, ਕਟਾ ਮਗਰ ਉੱਚੇ ਬੱਚੇ 'ਚ, ਠੀਕ ਆ। ਕਿੰਨਾ ਕੁ ਟਾਈਮ ਵੈਸੇ ਹੋ ਗਿਆ ਤੇਰੇ ਹਿਸਾਬ ਨਾਲ? 3 ਕਿ 4 ਮਹੀਨੇ?
ਇਹਨੂੰ ਹੋ ਗਏ ਹੋਣਗੇ 2-2.5 ਮਹੀਨੇ ਹੋ ਹੀ ਗਏ ਜੀ।
ਠੀਕ ਆ, 2 ਮਹੀਨੇ ਕੋਈ 2.5 ਮਹੀਨੇ।
ਹਾਂਜੀ ਹਾਂਜੀ, ਮਗਰ ਕੱਟਾ।
ਮਗਰ ਕਟਾ, ਦੁੱਧ ਦੇ ਥੱਲੇ ਇਸ ਵਕਤ ਕਿੰਨਾ?
ਦੁੱਧ ਭਾਜੀ ਉੱਥੋਂ ਤਾਂ ਚੋਇਆ ਜੀ ਆਪਾਂ 9-10 ਕਿਲੋ। ਮੈਂ ਨੇ ਦਿਲ ਨਹੀਂ ਧਰਿਆ, ਆਪਣੇ ਘਰ ਦਾ 8 ਕਿਲੋ ਦੁੱਧ ਜੀ।
ਠੀਕ ਆ। ਲਓ ਵੀ ਇਸ ਵਕਤ 8 ਕਿਲੋ ਦੁੱਧ ਇਸ ਮੱਝ ਦੇ ਥੱਲੇ ਆ।
ਉਹ ਤੇ
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਅੱਗੇ ਕੋਈ ਬਣੀ ਬੁਣੀ ਸੌਰੀ ਦਾ ਕੋਈ ਵੇਰਵਾ ਤੇ ਨਹੀਂ ਹੈਗਾ?
ਹੈ ਢਿੱਲੀ ਹੈ। ਕੋਈ ਨਹੀਂ, ਮਗਰਲੇ ਘਰ 10-15 ਦਿਨਾਂ ਦਾ ਹੀ ਨਵੀਂ ਤੇ ਭਾਵੇਂ 2 ਮਹੀਨੇ ਚ ਢਾਈਆਂ ਦੀ ਸੂਈ ਆ, 10-15 ਦਿਨਾਂ ਦੀ ਹੋਊਗੀ ਹੋਈ ਤੇ 10-15 ਦਿਨਾਂ ਦਾ ਨਵੀਂ ਹੋਈ ਹੈ।
ਠੀਕ ਆ, ਠੀਕ ਆ ਵੀ 8 ਕਿਲੋ ਦੋਸਤੋ ਦੁੱਧ ਮੰਨ ਕੇ ਇੱਕ ਵਾਰੀ ਤੁਸੀਂ ਸੌਦਾ ਕਰ ਲਿਆ ਜੇ।
ਚੋਣ ਚਾਣ ਬਹੁਤ ਚੰਗੀ ਆ।
ਮਗਰ ਇਹਦੇ ਕਟਾ ਮਿਲਦੀ ਬੱਚੇ ਦੇ ਦੋਵੇਂ ਟਾਈਮ। ਆਹ ਵੇਖੋ,
ਝੋਟੀ ਮੈਂ ਆ
ਆਹ ਕਰੋ ਚੈੱਕ, ਠੀਕ ਆ ਜੀ। ਸੋ ਇਹ ਮੱਝ 8 ਕਿਲੋ ਦੁੱਧ ਬਣੀ ਸੌਰੀ ਹੋਵੇ ਜਾਂ ਨਹੀਂ, ਠੀਕ ਆ ਜੀ, ਉਹਦਾ ਵੇਰਵਾ ਬੇਸ਼ੱਕ ਘਰ ਪਿੱਛੋਂ ਪਾਇਆ ਕੋਈ 10 ਦਿਨਾਂ ਦਾ, ਕੋਈ 15 ਦਿਨਾਂ ਦਾ, ਠੀਕ ਆ।
ਆਹ ਬੱਚਾ ਜੇ
ਆਹ ਮਗਰ ਕਟਾ ਮੇਲ ਕਾਫ, ਹਾਂ ਇਹ ਬੱਚਾ ਜੇ ਇਹਦਾ, ਠੀਕ ਆ, ਮਿਲਦੀ ਬੱਚੇ ਦੇ ਦੋਵੇਂ ਟਾਈਮ।
3-4 ਹਜ਼ਾਰ ਦਾ ਤਾਂ ਰਾਂਝਾ ਹੀ ਹੋਣਾ ਵਾ ਬੱਚੇ।
ਲੈ ਬਈ, ਇਹ ਕੱਟਾ ਇਸੇ ਮੈਂ ਦਾ, ਠੀਕ ਆ। ਤੇ ਚਵਾਈ ਸ਼ੇਰੇ ਵੀਰ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਬਹੁਤ ਚੰਗੀ ਚਵਾਈ ਹੈ।
ਠੀਕ ਆ,
ਤੁਹਾਨੂੰ ਪਤਾ ਨਾ ਸੋਇਆ ਡੰਗਰ ਆਪਾਂ ਚੋਣ ਮਾੜਾ ਲੈ ਲਿਆ ਤੇ ਕੀ ਫਾਇਦਾ।
ਹਾਂ ਬਿਲਕੁਲ। ਹਾਂ
ਇਹ ਤਾਂ ਬਸ ਸੂਈ ਸਵਾਈ ਲਈ, ਕਿਹੜੀ ਆਪਣੇ ਘਰ ਆ ਕੇ ਸੂਈ।
ਲਿਆਓ ਬਈ, ਆਹ ਦੇਖੋ, ਲਓ ਵੀ ਕਰੋ ਚੈੱਕ, ਠੀਕ ਆ।
ਚੱਲ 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 ਇੱਥੇ ਹੀ ਆ।
ਬਾਕੀ ਹੈ ਮਿਲ ਮੁੱਲ ਵਿੱਚ ਕਰਮ ਵਾਲੀ ਮਿੱਠੀ ਜਾਪਦੀ ਹੈ ਨਾ ਪੂਰੀ।
ਹਾਂ, ਮਿਲਦੀ ਮਿਲਦੀ ਬਹੁਤ।
ਹਾਂ ਲਓ ਵੀ, ਠੀਕ ਆ ਜੀ।
ਚੱਲ
ਸੋ ਜਾਇਜ਼ ਰੇਟ ਦੇ ਵਿੱਚ ਹੀ ਦੋਸਤੋ ਮਿਲ ਜੂਗੀ, ਕਿਉਂਕਿ ਚਲੋ ਕੋਈ 2.5 ਮਹੀਨੇ, ਕੋਈ 2 ਮਹੀਨੇ, ਕੋਈ ਢਾਈਆਂ ਦਾ, ਕੋਈ ਤਿੰਨਾਂ ਦਾ, ਆਪਦੀ ਹਰੇਕ ਭਰਾ ਨੇ ਸਮਝ ਵੇਖਣੀ ਆ, ਠੀਕ ਆ। ਤੇ ਮੱਝ ਤੁਸੀਂ ਵੇਖ ਲਈ ਆ, ਬਾਕੀ ਸਿੰਗ ਦੀ ਬਣਾਵਟ ਵੇਖ ਲਈ ਆ, ਫੇਸ ਫੂਸ ਬਾਕੀ ਪੂਰਾ ਬਾਡੀ।
ਸ਼ਿਪਰੇ ਸਿੰਘ ਦੀ ਮੈਂ ਰਾਜਵੀਰ, ਸ਼ਿਪਰੇ ਸਿੰਘ ਦੀ ਮੈਂ ਦੁੱਧ ਨੂੰ ਊਂ ਹੀ ਚੰਗੀ ਹੁੰਦੀ ਵੈਸੇ।
ਆਹ ਦੇਖੋ,
ਆ ਜਾ।
ਠੀਕ ਆ। ਸ਼ੇਰੇ ਕੀ ਮੁੱਲ ਕਰਦਾ ਬਈ ਇਹਦਾ?
ਮੁੱਲ ਰਾਜਵੀਰ ਦੇ ਦਾਂਗੇ 62,000।
62,000 ਦੀ।
ਹਾਂਜੀ, ਉਸ ਤਰ੍ਹਾਂ ਦਾ ਤੁਹਾਨੂੰ ਪਤਾ 10 ਕਿਲੋ ਵਾਲੀ ਜਿਹੜੀ ਮੈਂ ਉਹ ਲੱਖ ਸਵਾ ਲੱਖ ਦੀ ਆਉਂਦੀ ਹੈ।
ਠੀਕ ਆ। ਲਓ ਵੀ ਇਹ 62,000 ਦੀ ਅੱਜ ਮੱਝ ਮਿਲ ਜੂਗੀ ਤੁਹਾਨੂੰ। 8 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ। ਚਵਾਈ ਦੀ ਬਿਲਕੁਲ ਸਾਫ਼, ਬਿਲਕੁਲ ਪਾਸ, ਠੀਕ ਆ ਜੀ। ਇਧਰੋਂ ਬਹਿਣੀ ਵਾਲੇ ਪਾਸਿਓਂ ਮਾਰੋ ਝਾਤ।
4-5 ਹਜ਼ਾਰ ਦਾ ਤਾਂ ਮਗਰ ਦੂਜਾ ਜਾਨਵਰ ਹੀ ਹੋਣਾ ਹਿਸਾਬ ਨਾਲ,
ਬਿਲਕੁਲ ਜੀ ਬਿਲਕੁਲ,
ਹਨਾ।
ਠੀਕ ਹੈ ਜੀ। ਸੋ ਇਹ ਕਿਸਾਨ ਵੀਰੋ ਅੱਜ ਐਨੀਮਲ ਨੇ ਟੋਟਲ, ਠੀਕ ਹੈ ਜੀ, ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਪੰਜ ਹੀ ਐਨੀਮਲ ਸੀਗੇ। ਰੇਟ ਦਾ ਸ਼ੇਰੇ ਵੀਰ ਕੀ ਦੱਸੇ?
62,000 ਰੁਪਏ।
62,000। ਇਹ 62,000 ਦੀ ਹਾਂ ਨਾ ਜਿਹੜੀ ਮੱਝ ਮਿਲ ਜੂਗੀ, ਠੀਕ ਆ। ਕੋਈ ਪਹਿਲਾਂ ਹੀ ਗੱਲ ਦੱਸ ਦਿੱਤੀ ਵੀ ਕੋਈ 5-4 ਹਜ਼ਾਰ ਦਾ ਮਗਰ ਕੱਟਾ ਮੇਲ ਕਾਫੀ ਆ। ਤੇ ਇਹ ਦੋਸਤੋ ਚਾਰ ਵਹਿੜਾਂ ਤੁਹਾਨੂੰ ਦਿਖਾਈਆਂ ਨੇ, ਇੱਕੋ ਰੇਟ ਆ, ਕੱਲੀ ਜਰਸੀ ਨੂੰ ਛੱਡ ਕੇ 55 55,000। ਜਿਹੜਾ ਵੀ ਕਿਸੇ ਭਰਾ ਨੂੰ ਪਸੰਦ ਆਊਗਾ ਇੱਥੇ ਆਣ ਕੇ ਸੌਦਾ ਕਰਿਓ, ਠੀਕ ਆ ਜੀ। ਆਨਲਾਈਨ ਮੰਗਾਉਣੀ ਹੈ, ਆਨਲਾਈਨ ਸੌਦਾ ਵੀ ਕਰ ਲਓ। ਬਾਕੀ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ, ਧੰਨਵਾਦ ਸਾਰਿਆਂ ਦਾ। ਨੰਬਰ ਸਕਰੀਨ ਦੇ ਉੱਪਰ ਚੱਲੂਗਾ, ਨੰਬਰ ਆਪਾਂ ਲੈ ਲੈਂਦੇ ਆ। ਸ਼ੇਰੇ ਬੋਲਦੇ ਨੰਬਰ ਵੀਰ।
ਨੰਬਰ ਆ ਵੀਰ ਉਹ 77105 ਤੇ 77000।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।